ਜਥੇਦਾਰ ਸਾਹਿਬ, ਅਸੀਂ ਨਵੰਬਰ ਦੇ ਵਿੱਚ ਫੇਰ ਪ੍ਰੋਗਰਾਮ ਪ੍ਰੋਫੈਸਰ Darshan Singh ji ਦਾ ਉਲੀਕਾਂਗੇ। ਸਾਰੀ ਸੰਗਤ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰੇਗੀ। ਜੇ ਤੁਸੀਂ ਇਸ ਪ੍ਰੋਗਰਾਮ ਨੂੰ ਰੋਕਣਾ ਚਾਹੁੰਦੇ ਹੋ ਤਾਂ ਰੋਕ ਸਕੋ, ਪਰ ਜੋ ਜੰਮੂ ਦੀ ਸੰਗਤ ਹੈ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ, ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ, ਜੰਮੂ ਦੀ ਸੰਗਤ ਵਿੱਚ ਰੋਸ ਹੈ। ਇੱਕ ਗੁਰਬਾਣੀ ਪੜ੍ਹਨ ਵਾਲਾ, ਕੀਰਤਨ ਸਰਵਣ ਕਰਵਾਉਣ ਵਾਲਾ, ਉਹਦੇ ਉੱਪਰ ਤੁਸੀਂ ਪਾਬੰਦੀਆਂ ਲਾਈਆਂ ਕਿ ਇਹ ਪੰਥ ਨੂੰ ਛੇਕਿਆ ਗਿਆ। ਉਹ ਤੁਸੀਂ ਅੱਜ ਤੱਕ ਕਿਉਂ ਨਹੀਂ ਛੇਕੇ? ਜਿਨ੍ਹਾਂ ਨੇ 328 ਸਰੂਪ ਦਾ ਅੱਜ ਤੱਕ ਲਾਪਤਾ, ਉਹਦਾ ਹਿਸਾਬ ਕਿਤਾਬ ਕੋਈ ਸੰਗਤ ਸਾਹਮਣੇ ਨਹੀਂ ਆਇਆ। ਇੱਕ ਪੰਥ ਦਾ ਹੀਰਾ ਸਾਬਕਾ ਜਥੇਦਾਰ ਦਰਸ਼ਨ ਸਿੰਘ ਜੀ, ਜੋ ਇੱਕ ਨਿਰੋਲ ਗੁਰਬਾਣੀ ਦਾ ਕੀਰਤਨ ਕਰਦੇ ਹਨ, ਤੁਸੀਂ ਉਹਨਾਂ ਨੂੰ ਗੁਰਬਾਣੀ ਪੜ੍ਹਨ ਤੋਂ ਵੀ ਰੋਕਿਆ ਜਾ ਰਿਹਾ, ਕੀਰਤਨ ਕਰਨ ਤੋਂ ਰੋਕਿਆ ਜਾ ਰਿਹਾ। ਜੰਮੂ ਦੇ ਵਿੱਚ 2009 ਤੋਂ ਲੈ ਕੇ ਹੁਣ ਤੱਕ ਲਗਾਤਾਰ ਪ੍ਰੋਗਰਾਮ ਹੋ ਰਹੇ ਨੇ। ਅੱਜ ਤੱਕ ਕਿਸੇ ਨੇ ਉਹਨਾਂ ਦੇ ਪ੍ਰੋਗਰਾਮ ਰੋਕਣ ਦਾ ਯਤਨ ਨਹੀਂ ਕੀਤਾ। ਜਥੇਦਾਰ ਸਾਹਿਬ, ਅਸੀਂ ਨਵੰਬਰ ਦੇ ਵਿੱਚ ਫੇਰ ਪ੍ਰੋਗਰਾਮ ਪ੍ਰੋਫੈਸਰ Darshan Singh ji ਦਾ ਉਲੀਕਾਂਗੇ। ਸਾਰੀ ਸੰਗਤ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰੇਗੀ। ਜੇ ਤੁਸੀਂ ਇਸ ਪ੍ਰੋਗਰਾਮ ਨੂੰ ਰੋਕਣਾ ਚਾਹੁੰਦੇ ਹੋ ਤਾਂ ਰੋਕ ਸਕੋ, ਪਰ ਜੋ ਜੰਮੂ ਦੀ ਸੰਗਤ ਹੈ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ, ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ, ਜੰਮੂ ਦੀ ਸੰਗਤ ਵਿੱਚ ਰੋਸ ਹੈ, ਪਰ ਬਾਹਰੀ ਸੰਗਤ ਵਿੱਚ ਇੱਕ ਬਹੁਤ ਵੱਡਾ ਰੋਸ ਹੈ ਜੋ ਤੁਸੀਂ ਸਾਡੇ ਜੰਮੂ ਦੇ ਪੰਜ ਸਿੰਘ ਸਾਹਿਬਾਂ ਦੇ ਨਾਲ ਕੀਤਾ। ਸੋ ਇਹ ਨਹੀਂ ਚਾਹੀਦਾ। ਬਹੁਤ ਪੰਥਕ ਫੈਸਲੇ ਲੈਣ ਵਾਲੇ ਹਨ ਜਥੇਦਾਰ ਸਾਹਿਬ। ਬਰਗਾੜੀ ਕਾਂਡ, 328 ਸਰੂਪਾਂ ਦਾ ਹਿਸਾਬ ਕਿਤਾਬ ਅੱਜ ਤੱਕ ਉਹ ਦੋਸ਼ੀ ਤੁਸੀਂ ਅਕਾਲ ਤਖਤ ਤੇ ਕਿਉਂ ਨਹੀਂ ਹਾਜ਼ਰ ਕੀਤੇ? ਇੱਕ ਗੁਰਬਾਣੀ ਪੜ੍ਹਨ ਵਾਲਾ, ਕੀਰਤਨ ਸਰਵਣ ਕਰਵਾਉਣ ਵਾਲਾ, ਉਹਦੇ ਉੱਪਰ ਤੁਸੀਂ ਪਾਬੰਦੀਆਂ ਲਾਈਆਂ ਕਿ ਇਹ ਪੰਥ ਨੂੰ ਛੇਕਿਆ ਗਿਆ। ਉਹ ਤੁਸੀਂ ਅੱਜ ਤੱਕ ਕਿਉਂ ਨਹੀਂ ਛੇਕੇ? ਜਿਨ੍ਹਾਂ ਨੇ 328 ਸਰੂਪ ਦਾ ਅੱਜ ਤੱਕ ਲਾਪਤਾ, ਉਹਦਾ ਹਿਸਾਬ ਕਿਤਾਬ ਕੋਈ ਸੰਗਤ ਸਾਹਮਣੇ ਨਹੀਂ ਆਇਆ। ਬਰਗਾੜੀ ਕਾਂਡ ਦਾ ਹਿਸਾਬ ਕਿਤਾਬ ਕਿੱਥੇ ਜਥੇਦਾਰ ਸਾਹਿਬ? ਇਹ ਜਵਾਬ ਤੁਹਾਨੂੰ ਪੰਥ ਨੂੰ ਦੇਣੇ ਪੈਣੇ ਨੇ। ਅਗਰ ਤੁਸੀਂ ਇਹ ਜਵਾਬ ਨਹੀਂ ਦਿੰਦੇ, ਤੁਸੀਂ ਉੱਥੋਂ ਬੈਠ ਕੇ ਫਤਵੇ ਜਾਰੀ ਕਰਦੇ ਹੋ ਸੰਗਤਾਂ ਨੂੰ ਕਿ ਅਕਾਲ ਤਖਤ ਤੋਂ ਇਹ ਫਤਵਾ ਜਾਰੀ ਹੋਇਆ, ਪਰ ਤੁਸੀਂ ਆਪਣੇ ਆਪ ਤੇ ਲਾਗੂ ਨਹੀਂ ਕਰਦੇ। ਸੰਗਤਾਂ ਨੂੰ ਗੁੰਮਰਾਹ ਕਰਦੇ ਹੋ ਕਿ ਤੁਸੀਂ ਇਹ ਫਤਵਾ ਜਾਰੀ ਕੀਤਾ, ਇਹਨੂੰ ਤੁਸੀਂ ਮੰਨਣਾ। ਆਪਣੇ ਆਪ ਤੋਂ ਲਾਗੂ ਕਰੋ। ਜਿਸ ਤਰ੍ਹਾਂ ਮੇਰੇ ਵੀਰ ਕਿਰਪਾਲ ਸਿੰਘ ਨੇ ਦੱਸਿਆ ਕਿ ਜੋ ਰਹਿਤ ਮਰਿਆਦਾ ਅਕਾਲ ਤਖਤ ਤੋਂ ਪ੍ਰਵਾਨ ਹੋਈ ਸੀ, ਸਾਰੀਆਂ ਸੰਗਤਾਂ ਰਹਿਤ ਮਰਿਆਦਾ ਡਟ ਕੇ ਪਹਿਰਾ ਦੇ ਰਹੀਆਂ ਨੇ। ਜਥੇਦਾਰ ਸਾਹਿਬ, ਤੁਸੀਂ ਬੈਠ ਕੇ ਉੱਥੇ ਚੈੱਕ ਕੀਤਾ ਕਿ ਇੱਥੇ ਤੁਸੀਂ ਰਹਿਤ ਮਰਿਆਦਾ ਵਿੱਚ ਕੋਈ ਕੰਮ ਹੋ ਰਿਹਾ, ਗੁਰਮਤਿ ਦੇ ਆਧਾਰ ਦੇ ਵਿੱਚ ਕੋਈ ਕੰਮ ਹੋ ਰਿਹਾ? ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ 2003 ਦੇ ਵਿੱਚ ਪੂਰੇਵਾਲ ਸਾਹਿਬ ਨੇ ਆਪਣਾ ਪੂਰਾ ਲਾਈਫ ਉਹਦੇ ਉੱਪਰ ਲਗਾ ਦਿੱਤੀ, ਉਸ ਨੂੰ ਤਿਆਰ ਕਰਕੇ ਇੱਕ ਪੰਥ ਨੂੰ ਸੌਂਪਿਆ। ਤੁਸੀਂ ਉਹਦਾ ਕਤਲ ਕਰਨ ਵਾਸਤੇ ਗੁਪਤ ਅੰਦਰਾਂ ਦੇ ਵਿੱਚ ਬਹਿ ਕੇ ਉਹਨੂੰ ਕਤਲ ਕਰਕੇ ਉਸ ਦੇ ਅਧੀਨ ਇੱਕ ਖਾਲਸਾ ਹੀਰਾ ਜੰਤਰੀ, ਉਹਦੇ ਮੁਤਾਬਕ ਤੁਸੀਂ ਸਾਰੇ ਪ੍ਰੋਗਰਾਮ ਮਨਾਉਣੇ ਸ਼ੁਰੂ ਕਰ ਦਿੱਤੇ। ਪਰ ਜੰਮੂ ਦੀ ਸੰਗਤ ਅੱਜ ਤੱਕ 2003 ਦੇ ਮੂਲ ਨਾਨਕ ਕੈਲੰਡਰ ਦੇ ਉੱਪਰ ਡਟ ਕੇ ਪਹਿਰਾ ਦੇ ਰਹੀ ਹੈ। ਜਥੇਦਾਰ ਸਾਹਿਬ, ਤੁਸੀਂ ਕੀ ਕਹਿੰਦੇ ਹੋ ਕਿ ਜੰਮੂ ਦੀ ਸੰਗਤ ਭੋਲੀ ਭਾਲੀ ਹੈ? ਜਿੰਨੀ ਜੰਮੂ ਦੀ ਸੰਗਤ ਸੁਚੇਤ ਹੈ, ਸ਼ਾਇਦ ਤੁਹਾਡੇ ਜਿਹੜੇ ਉੱਥੇ ਤਖਤ ਤੇ ਬਿਰਾਜਮਾਨ ਉਹ ਸੁਚੇਤ ਨਾ ਹੋਣ। ਇੱਕ ਪੰਥ ਦਾ ਹੀਰਾ ਸਾਬਕਾ ਜਥੇਦਾਰ ਦਰਸ਼ਨ ਸਿੰਘ ਜੀ, ਜੋ ਇੱਕ ਨਿਰੋਲ ਗੁਰਬਾਣੀ ਦਾ ਕੀਰਤਨ ਕਰਦੇ ਹਨ, ਤੁਸੀਂ ਉਹਨਾਂ ਨੂੰ ਗੁਰਬਾਣੀ ਪੜ੍ਹਨ ਤੋਂ ਵੀ ਰੋਕਿਆ ਜਾ ਰਿਹਾ, ਕੀਰਤਨ ਕਰਨ ਤੋਂ ਰੋਕਿਆ ਜਾ ਰਿਹਾ। ਜੰਮੂ ਦੇ ਵਿੱਚ 2009 ਤੋਂ ਲੈ ਕੇ ਹੁਣ ਤੱਕ ਲਗਾਤਾਰ ਪ੍ਰੋਗਰਾਮ ਹੋ ਰਹੇ ਨੇ। ਅੱਜ ਤੱਕ ਕਿਸੇ ਨੇ ਉਹਨਾਂ ਦੇ ਪ੍ਰੋਗਰਾਮ ਰੋਕਣ ਦਾ ਯਤਨ ਨਹੀਂ ਕੀਤਾ। ਜਥੇਦਾਰ ਸਾਹਿਬ, ਅਸੀਂ ਨਵੰਬਰ ਦੇ ਵਿੱਚ ਫੇਰ ਪ੍ਰੋਗਰਾਮ ਦਰਸ਼ਨ ਦੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਉਲੀਕਾਂਗੇ। ਸਾਰੀ ਸੰਗਤ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰੇਗੀ। ਜੇ ਤੁਸੀਂ ਇਸ ਪ੍ਰੋਗਰਾਮ ਨੂੰ ਰੋਕਣਾ ਚਾਹੁੰਦੇ ਹੋ ਤਾਂ ਰੋਕ ਸਕੋ, ਪਰ ਜੋ ਜੰਮੂ ਦੀ ਸੰਗਤ ਹੈ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ, ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ, ਜੰਮੂ ਦੀ ਸੰਗਤ ਵਿੱਚ ਰੋਸ ਹੈ, ਪਰ ਬਾਹਰੀ ਸੰਗਤ ਵਿੱਚ ਇੱਕ ਬਹੁਤ ਵੱਡਾ ਰੋਸ ਹੈ ਜੋ ਤੁਸੀਂ ਸਾਡੇ ਜੰਮੂ ਦੇ ਪੰਜ ਸਿੰਘ ਸਾਹਿਬਾਂ ਦੇ ਨਾਲ ਕੀਤਾ। ਸੋ ਇਹ ਨਹੀਂ ਚਾਹੀਦਾ। ਬਹੁਤ ਪੰਥਕ ਫੈਸਲੇ ਲੈਣ ਵਾਲੇ ਹਨ ਜਥੇਦਾਰ ਸਾਹਿਬ। ਬਰਗਾੜੀ ਕਾਂਡ, 328 ਸਰੂਪਾਂ ਦਾ ਹਿਸਾਬ ਕਿਤਾਬ, ਅੱਜ ਤੱਕ ਉਹ ਦੋਸ਼ੀ ਤੁਸੀਂ ਅਕਾਲ ਤਖਤ ਤੇ ਕਿਉਂ ਨਹੀਂ ਹਾਜ਼ਰ ਕੀਤੇ? ਇੱਕ ਗੁਰਬਾਣੀ ਪੜ੍ਹਨ ਵਾਲਾ, ਕੀਰਤਨ ਸਰਵਣ ਕਰਵਾਉਣ ਵਾਲਾ, ਉਹਦੇ ਉੱਪਰ ਤੁਸੀਂ ਪਾਬੰਦੀਆਂ ਲਾਈਆਂ ਕਿ ਇਹ ਪੰਥ ਨੂੰ ਛੇਕਿਆ ਗਿਆ। ਉਹ ਤੁਸੀਂ ਅੱਜ ਤੱਕ ਕਿਉਂ ਨਹੀਂ ਛੇਕੇ? ਜਿਨ੍ਹਾਂ ਨੇ 328 ਸਰੂਪ ਦਾ ਅੱਜ ਤੱਕ ਲਾਪਤਾ, ਉਹਦਾ ਹਿਸਾਬ ਕਿਤਾਬ ਕੋਈ ਸੰਗਤ ਸਾਹਮਣੇ ਨਹੀਂ ਆਇਆ। ਬਰਗਾੜੀ ਕਾਂਡ ਦਾ ਹਿਸਾਬ ਕਿਤਾਬ ਕਿੱਥੇ ਜਥੇਦਾਰ ਸਾਹਿਬ? ਇਹ ਜਵਾਬ ਤੁਹਾਨੂੰ ਪੰਥ ਨੂੰ ਦੇਣੇ ਪੈਣੇ ਨੇ।
ਅਗਰ ਤੁਸੀਂ ਇਹ ਜਵਾਬ ਨਹੀਂ ਦਿੰਦੇ, ਤੁਸੀਂ ਉੱਥੋਂ ਬੈਠ ਕੇ ਫਤਵੇ ਜਾਰੀ ਕਰਦੇ ਹੋ ਸੰਗਤਾਂ ਨੂੰ ਕਿ ਅਕਾਲ ਤਖਤ ਤੋਂ ਇਹ ਫਤਵਾ ਜਾਰੀ ਹੋਇਆ, ਪਰ ਤੁਸੀਂ ਆਪਣੇ ਆਪ ਤੇ ਲਾਗੂ ਨਹੀਂ ਕਰਦੇ। ਸੰਗਤਾਂ ਨੂੰ ਗੁੰਮਰਾਹ ਕਰਦੇ ਹੋ ਕਿ ਤੁਸੀਂ ਇਹ ਫਤਵਾ ਜਾਰੀ ਕੀਤਾ, ਇਹਨੂੰ ਤੁਸੀਂ ਮੰਨਣਾ, ਆਪਣੇ ਆਪ ਤੋਂ ਲਾਗੂ ਕਰੋ। ਜਿਸ ਤਰ੍ਹਾਂ ਮੇਰੇ ਵੀਰ ਕਿਰਪਾਲ ਸਿੰਘ ਨੇ ਦੱਸਿਆ ਕਿ ਜੋ ਰਹਿਤ ਮਰਿਆਦਾ ਅਕਾਲ ਤਖਤ ਤੋਂ ਪ੍ਰਵਾਨ ਹੋਈ ਸੀ, ਸਾਰੀਆਂ ਸੰਗਤਾਂ ਰਹਿਤ ਮਰਿਆਦਾ ਡਟ ਕੇ ਪਹਿਰਾ ਦੇ ਰਹੀਆਂ ਨੇ। ਜਥੇਦਾਰ ਸਾਹਿਬ, ਤੁਸੀਂ ਬੈਠ ਕੇ ਉੱਥੇ ਚੈੱਕ ਕੀਤਾ ਕਿ ਇੱਥੇ ਤੁਸੀਂ ਰਹਿਤ ਮਰਿਆਦਾ ਵਿੱਚ ਕੋਈ ਕੰਮ ਹੋ ਰਿਹਾ, ਗੁਰਮਤਿ ਦੇ ਆਧਾਰ ਦੇ ਵਿੱਚ ਕੋਈ ਕੰਮ ਹੋ ਰਿਹਾ? ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ 2003 ਦੇ ਵਿੱਚ ਪੂਰੇਵਾਲ ਸਾਹਿਬ ਨੇ ਆਪਣਾ ਪੂਰਾ ਲਾਈਫ ਉਹਦੇ ਉੱਪਰ ਲਗਾ ਦਿੱਤੀ, ਉਸ ਨੂੰ ਤਿਆਰ ਕਰਕੇ ਇੱਕ ਪੰਥ ਨੂੰ ਸੌਂਪਿਆ। ਤੁਸੀਂ ਉਹਦਾ ਕਤਲ ਕਰਨ ਵਾਸਤੇ ਗੁਪਤ ਅੰਦਰਾਂ ਦੇ ਵਿੱਚ ਬਹਿ ਕੇ ਉਹਨੂੰ ਕਤਲ ਕਰਕੇ ਉਸ ਦੇ ਅਧੀਨ ਇੱਕ ਖਾਲਸਾ ਹੀਰਾ ਜੰਤਰੀ, ਉਹਦੇ ਮੁਤਾਬਕ ਤੁਸੀਂ ਸਾਰੇ ਪ੍ਰੋਗਰਾਮ ਮਨਾਉਣੇ ਸ਼ੁਰੂ ਕਰ ਦਿੱਤੇ। ਪਰ ਜੰਮੂ ਦੀ ਸੰਗਤ ਅੱਜ ਤੱਕ 2003 ਦੇ ਮੂਲ ਨਾਨਕ ਕੈਲੰਡਰ ਦੇ ਉੱਪਰ ਡਟ ਕੇ ਪਹਿਰਾ ਦੇ ਰਹੀ ਹੈ। ਜਥੇਦਾਰ ਸਾਹਿਬ, ਤੁਸੀਂ ਕੀ ਕਹਿੰਦੇ ਹੋ ਕਿ ਜੰਮੂ ਦੀ ਸੰਗਤ ਭੋਲੀ ਭਾਲੀ ਹੈ? ਜਿੰਨੀ ਜੰਮੂ ਦੀ ਸੰਗਤ ਸੁਚੇਤ ਹੈ, ਸ਼ਾਇਦ ਤੁਹਾਡੇ ਜਿਹੜੇ ਉੱਥੇ ਤਖਤ ਤੇ ਬਿਰਾਜਮਾਨ ਉਹ ਸੁਚੇਤ ਨਾ ਹੋਣ।